ਅੰਦਰ ਹੀ ਠੋਕ, ਅੰਦਰ ਹੀ ਠੋਕ। ਰੋਕ ਦੇ, ਰੋਕ ਦੇ, ਰੋਕ ਦੇ, ਰੋਕ ਦੇ।
ਆ ਕਿਹੜੇ ਆ ਗਏ ਹੈ? ਇਹ ਤਾਂ ਮੈਂਬਰ ਹੋ ਰਹੀ।
ਤੇਰਾ ਸਾਲਾ ਹੈ।
ਇਹ ਕੀ ਕਰਨਾ? ਸਤਿ ਸ੍ਰੀ ਅਕਾਲ, ਕਿਵੇਂ ਮੈਂਬਰਾ?
ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਯਾਰ ਸਾਹਿਬ ਨੂੰ ਭੈਣ ਦੀ ਐਸਡੀਐਮ ਲੱਗਿਆ ਹੋਇਆ ਇਹ।
ਓਏ ਬਗਾਨੇ ਘਰ ਆਏ, ਸਤਿ ਸ੍ਰੀ ਅਕਾਲ ਬੁਲਾਉਣ ਦਾ ਫਰਜ਼ ਆ ਆਪਣਾ, ਵੱਡੇ ਨੇ ਆਪਾਂ ਤੋਂ ਉਹ।
ਨਹੀਂ, ਤੂੰ ਲੱਗਿਆ ਹੋਇਆ ਕੋਈ ਮੁਲਾਜ਼ਮ?
ਤੈਨੂੰ ਕੋਈ ਐ ਸੂਰ ਹੈ ਵੀ ਕੋਈ ਰਿਸ਼ਤੇਦਾਰ ਆਇਆ, ਕੋਈ ਬੋਲਣ ਦਾ ਲੱਖਣ ਸਾਹਿਬ, ਕੋਈ ਸਤਿ ਸ੍ਰੀ ਅਕਾਲ, ਕੋਈ ਕੁਛ?
ਹੈ ਆਪ ਹੀ ਚੱਕ ਲਿਆ ਜਿਹੜਾ ਆਇਆ, ਆਪ ਹੀ ਲਿਆਵੇ ਚੱਕ ਕੇ।
ਆ ਦੇਖ ਲੈ ਮੈਂਬਰਾ।
ਚੱਲ ਬਈ ਨਿਬੜ।
ਮੈਂਬਰਾ, ਉਹ ਮੇਰੀ ਗੱਲ ਸੁਣੋ, ਇੱਧਰ ਗੱਲ ਸੁਣੋ।
ਮਸ਼ੀਨ ਖੜੀ ਆ ਯਾਰ।
ਉਹ ਤੁਸੀਂ ਤਾਂ ਮੇਰੇ ਮੂੰਹ ਨੂੰ ਆਏ ਯਾਰ, ਮੈਂ ਲੈ ਕੇ ਆਇਆ ਤੁਹਾਨੂੰ, ਤੁਸੀਂ ਆਓ।
ਔਰ ਯਾਰ ਅਸੀਂ ਬੇਇੱਜ਼ਤੀ ਕਰਾਉਣ ਆਇਆ।
ਕੋਈ ਨਾ, ਐਂ ਕਰ ਮੱਲ, ਤੂੰ ਲਿਆ ਪੁੱਤ ਚੱਕ ਕੇ ਮੰਜਾ, ਇਹ ਤਾਂ ਮੇਰੇ
ਜਾ ਤੂੰ ਚੱਕ ਲਿਆ ਓਏ।
ਬਾਈ ਮੈਥੋਂ ਨਹੀਂ ਚੱਕਿਆ ਜਾਂਦਾ, ਮੈਂ ਤਾਂ ਬਿਮਾਰ ਆਗਾ।
ਜਾ ਪੁੱਤ ਲਿਆ।
ਤੇਰੇ ਕੀ ਲੜ ਗਿਆ?
ਲੈ ਪਾਸੇ ਹੋਏ ਬਈ।
ਬਾਹਲੀ ਭਾਰੀ ਨੇ ਬਾਈ ਮੰਜੇ ਵੀ।
ਆ ਕਰ ਬਈ, ਮੰਜਾ ਦੂਆ ਪਾਸੇ ਕਰਾ ਮੈਂਬਰ।
ਉਹ ਚੱਲ ਕੋਈ ਨਹੀਂ, ਅਸੀਂ ਬਹਿ ਜਾਂਗੇ ਯਾਰ, ਗੱਲਾਂ ਹੀ ਕਰਨੀਆਂ ਨੇ ਦੋ ਆਪਾਂ ਨੇ।
ਕੀ ਗੱਲ ਕਰਨੀ ਆ ਤੁਸੀਂ ਗੱਲ ਤੇ?
ਬੈਠ ਬਈ।
ਗੱਲ ਤਾਂ- ਬਾਈ ਚਾਚੀ ਬਾਹਲੀ ਹਰਾਮਣ ਆ।
ਮੇਰੀ ਗੱਲ ਸੁਣ ਲੈ ਬੰਤ।
ਆਏ।
ਸਿਆਣੇ ਵਾਲੀ ਗੱਲ ਕਰਿਓ।
ਮੈਂਬਰ ਜੀ, ਉੱਥੇ ਹੀ ਬਹਿ ਜਾਓ ਮੈਂਬਰ ਸਾਹਿਬ ਤੁਸੀਂ।
ਅਸੀਂ ਆਪਦਾ ਕੰਮ ਛੱਡ
ਆ ਜਾ।
ਬੈਠੋ।
ਆ ਜਾ ਉਰੇ।
ਬੈਠੇ ਆ, ਜੇ ਕੋਈ ਵੀ ਨਿਬੇੜੋਗੇ।
ਨਾ ਪਹਿਲਾਂ ਮੈਨੂੰ ਐਂ ਦੱਸ ਦਿਓ ਗੱਲ, ਇਹ ਮੈਂਬਰ ਸਾਹਿਬ ਸਾਰਾ ਦਿਨ ਡਕੇ ਰਹਿੰਦੇ ਨੇ, ਠੀਕ ਹੈ? ਇੱਕ ਆਹ ਹੋ ਗਿਆ ਭੁੱਕੀ ਖਾਣਾ, ਇੱਕ ਇਹ ਹੋ ਗਿਆ, ਇਹਨਾਂ ਨੇ ਘਰ ਦੀ ਪਛਾੜੀ ਲਿਆ ਰੱਖਿਆ, ਤਾਂ ਕਰੀ ਖੜੇ ਨੇ ਕਮਾਈਆਂ।
ਸਾਡੀ ਤਾਂ ਕੋਈ ਸੌ ਨਹੀਂ ਖਾਂਦਾ, ਐ ਕਰ ਡਾਕਟਰੀ ਕਰਾ ਲੈ, ਪੋਸਟਮਾਰਟਮ ਕਰਾ ਲੈ।
ਹਾਂ, ਆ ਦੇ ਲੈ ਢਿੱਡ ਕਿੱਡਾ।
ਮੇਰਾ ਛੜਿਆ 4 ਕਿਲੋ ਸਿਗਨੇਚਰ ਨਿਕਲਣਗੇ ਤੇਰੇ ਢਿੱਡ ਚੋਂ।
ਮੈਂਬਰਾ, ਪੋਸਟਮਾਰਟਮ ਤਾਂ ਮਰੇ ਵੇ ਬੰਦੇ ਦਾ ਹੁੰਦਾ।
ਇਹ ਮਰੇ ਹੋਈ ਨੇ, ਇਹਦੇ ਜਿਉਂਦੇ ਚ ਨੇ, ਇਹਦਾ ਮਰੇ ਹੋਏ ਜੀ ਨੇ ਮੇਰੇ ਸਾਲੇ।
ਕਿਉਂ ਅਸੀਂ ਕਿਉਂ ਮਰੇ? ਮਰੇ ਤੂੰ ਮੇਰਾ ਛੜਿਆ ਕਵੀਆ। ਨਹੀਂ, ਤੇਰਾ ਹੱਕ ਕੀ ਹੈ ਸਾਡੇ ਆਉਣ ਦਾ ਜਦੋਂ ਤੁਹਾਡੇ ਨਾਲ ਨਿਬੜ ਗਿਆ ਹੈ? ਕੁੜੀ ਤੀ ਛੋਟੀ ਬਾਗੀ।
ਮੇਰੀ ਗੱਲ ਹੈ, ਨਿਬੜਿਆ ਨਹੀਂ ਹਲੇ, ਨਿਬੇੜਾਂਗੇ।
ਹਾਂ।
ਹੈਂ?
ਜਿਆਦਾ ਤੁਸੀਂ ਨਿਬੇੜ ਲਓ।
ਮੈਂ ਤਾਂ ਕਹਿਣਾ ਨਾ ਮੇਰੇ, ਮੈਂ ਤਾਂ ਹੁਣ ਕਰ ਦੇਣਾ ਸਾਈਨ ਉੱਤੇ।
ਬਾਹਲੀ ਹਰਾਮਣ ਬਾਈ ਚਾਚੀ ਕੁੱਟਦੀ ਹੈਗੀ ਚਾਚੇ ਨੂੰ।
ਹਾਂ, ਮੈਨੂੰ ਤਾਂ ਐ ਪੈਂਦੀ ਆ ਭੱਜ ਭੱਜ, ਰੋਟੀ ਸਾਨੂੰ ਨਹੀਂ ਲਾਉਂਦੀ।
ਹਾਂ।
ਰੋਟੀ ਵੀ ਲਾਹੂਗੀ, ਜੇ ਲਸਣ ਹੋਣਗੇ ਫੇਰ ਹੀ ਲਾਹੂ ਅਗਲੀ ਰੋਟੀ।
ਉਹਦਾ ਬਾਈ ਕੱਪੜੇ ਪਾ ਕੇ ਭੱਜ ਜਾਂਦੀ ਹੈ ਤੀਜੇ ਦਿਨ।
ਮੈਂਬਰਾ, ਮੇਰੀ ਗੱਲ ਸੁਣਾ, ਜੇ ਭਾਈ ਲੱਛਣ ਬੰਦੇ ਦੇ ਸਹੀ ਹੋਣਾ ਹੈ, ਕੀ ਗੱਲ ਭਾਈ ਜਨਾਨੀ ਕਿਉਂ ਨੀ ਰੋਟੀ?
ਹੁਣ ਇਹ ਕਹਿੰਦਾ ਪੋਸਟਮਾਰਟਮ ਕਰਾ ਲਓ, ਪੋਸਟਮਾਰਟਮ ਹੁੰਦਾ ਉਹ।
ਹਾਂ।
ਉਹ ਡੋਪ ਟੈਸਟ ਹੁੰਦਾ। ਹੁਣ ਇਹਦਾ ਕਰਾਵਾਂਗੇ, ਮੂੰਹ 'ਚ ਤਾਂ ਥੁੱਕ ਸਿੱਟੀ ਜਾਂਦਾ ਇਹ, ਬੁੱਲਾਂ ਤੇ ਸਿੱਕਰੀ ਆਈ ਪਈ ਐ।
ਮੇਰੀ ਗੱਲ ਸੁਣ ਲੈ, ਜੋ ਵੀ ਟੈਸਟ ਕਰਾਉਣਾ ਕਰਾ ਲਓ, ਠੀਕ ਹੈ?
ਉਹ ਇਹ ਕੰਮਾਂ 'ਚ
ਇਹਨੂੰ ਮੇਰੀ ਗੱਲ ਸੁਣ ਲੈ, ਇਹਨੂੰ ਤਾਂ ਲੰਗੜਾ ਬੁਖਾਰ ਹੋ ਰਿਹਾ ਹੈ, ਇਹ ਤਾਂ ਬੋਤਲ ਤਾਂ ਲਵਾ ਕੇ ਲਿਆਂਦੀ ਹੈ ਇਹਦੇ।
ਕਾਹਨੂੰ ਪ੍ਰਧਾਨ, ਅੱਖ ਦਾ ਭੈਣ ਲੈਟ ਮੁੱਕ ਚਮੱਕੇ ਮਾਰਦੀਆਂ, ਡੱਕਿਆ ਤਾਂ ਬੈਠਾ।
ਬਿਮਾਰ ਆ,
ਬਿਮਾਰ ਹੋ ਰਿਹਾ।
ਹੈ ਮੈਂਬਰਾ, ਇੱਕ ਮੈਨੂੰ ਹੋਰ ਗੱਲ ਦਾ ਨਹੀਂ ਪਤਾ ਲੱਗਦਾ, ਮੈਨੂੰ ਐਂ ਲੱਗਦਾ ਹੈ, ਇਹ ਮਾਲਕ ਸਾਹਿਬ ਨੇ, ਉਹ ਸੀਰੀ ਹੈ, ਉਹਦਾ ਊਂ ਸ਼ਕਲ ਤੋਂ ਵੀ ਸੀਰੀ ਲੱਗਦਾ ਭੈਣ ਦਾ।
ਹੋਰ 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 ਹੋਰ।
ਉਹੀ ਗੱਲ ਹੈ,
ਆ ਦੇਖ ਓਏ, ਆ ਦੇਖ ਸਰਦਾਰ ਦੇਖ ਇੱਧਰ। ਹਾਂ, ਰਾਂਝਾ ਰਾਂਝਾ।
ਹੈਗੇ ਆ।
ਮੇਰਾ ਛਾਲਿਆ ਤੁਹਾਡੇ ਹੈ ਕੀ ਮਲੰਗਾਂ ਦੇ?
ਹਾਂ ਹੈਗੇ।
ਹਾਂ।
ਹਾਂ ਹੈਗੇ ਆ।
ਨਿਬੇੜਨੇ ਵਾਲੀ ਗੱਲ ਕਰ ਲਓ।
ਮੇਰੀ ਗੱਲ ਸੁਣ, ਘਰੇ ਨਾ ਜਾ, ਅਗਲਾ ਚਾਹੇ ਮਲੰਗ ਹੈ ਇੱਕ ਦੂਜਾ ਨਾ।
ਹਾਂ।
ਆਪਾਂ ਜਿਹੜੀ ਗੱਲ ਕਰਨਾ ਹੈ ਉਹ ਨਿਬੇੜੋ ਵੀ। ਭਾਈ
ਹਾਂ ਕਰੋ, ਮੈਂ ਤਾਂ ਕਹਿਣਾ ਕਰੋ, ਕੀ ਗੱਲ ਕਰਨੀ ਆ ਕਰੋ।
ਹਾਂ ਦੱਸ ਬਈ ਕੀ ਕੁਛ ਲੈਣਾ, ਕੀ ਕੁਛ ਦੇਣਾ।
ਲੈ ਮੈਂਬਰ ਸਾਹਿਬ, ਹੁਣ ਮੇਰੀ ਸੁਣੋ ਗੱਲ ਜੀ।
ਹਾਂ।
ਦੇਖੋ ਵਿੱਚ ਨਾ ਮੇਰੀ ਗੱਲ ਨੂੰ ਵੀ ਕੱਟੇ ਨਾ।
ਹਰ ਜੇ ਕੁੜੀ ਨੂੰ ਬੁਲਾਉਣੇ ਆ ਵਿੱਚ, ਉਹ ਵੀ ਪਤਾ ਲੱਗੇ ਕਰਤੂਤਾਂ ਦਾ।
ਬੁਲਾ ਬੁਲਾ।
ਸਿੰਮੂ ਪੁੱਤ ਓਏ।
ਬੁਲਾ।
ਬੁਲਾਓ ਬਈ।
ਬੁਲਾਓ, ਇਹ ਚ ਕੀ ਗੱਲ ਹੈ?
ਓ ਸਿੰਮੂ।
ਸਿੰਮੂ ਸਾਰੇ ਕੰਮ ਕਰਦੀ ਐ, ਇੱਕ ਡੱਕਾ ਨਹੀਂ ਤੋੜਦੀ ਕੰਮ ਦਾ ਚਾਚੀ।
ਤੂੰ ਕਿਹੜਾ ਪਹਾੜੋਂ ਪੱਥਰ ਲਿਆਉਣਾ ਹੈ?
ਹਾਂ, ਤਾਂ
ਹਾਂ, ਆ ਦੇਖ ਬੇਕਰਤੂਤੇ ਤੇਰਾ ਮਾਮਾ।
ਸਤਿ ਸ੍ਰੀ ਅਕਾਲ ਪੁੱਤ, ਠੀਕ ਹੈ ਪੁੱਤਰਿਆ?
ਸੱਚੀ ਕਾਰ ਬੁਲਾਉਣ ਦੀ ਕੀ ਲੋੜ ਹੈ ਜੇ ਮਲੰਗ ਨੂੰ?
ਕਿਉਂ, ਭਾਣਜੀ ਆ ਮੇਰੀ।
ਹਾਂ ਆਹੋ ਭਾਣਜੀ ਹੈ।
ਵਾਹ ਜੀ ਵਾਹ।
ਲੈ ਬਈ ਕਰੋ ਗੱਲ। ਹਾਂ ਦੱਸੋ।
ਮੈਂ ਭਰਾ
ਚੱਲ ਦੱਸ ਬਈ।
ਹਾਂ
ਇਹਨੂੰ ਇੱਕ ਗੱਲ ਕਹਿ ਦੇ ਭਈ, ਮੇਰੀ ਗੱਲ ਦੇ ਵਿੱਚ ਬੋਲੇ ਨਾ, ਗੱਲ
ਹੂੰ
ਹਾਂ ਹਾਂ ਠੀਕ ਹੈ।
ਨਾ ਕੱਟੇ, ਬਾਅਦ ਚ ਦੱਸ ਦੇ, ਠੀਕ ਹੈ?
ਹਾਂ ਬੋਲ ਬੋਲ ਬੋਲ।
ਦੇਖਾ, ਇੱਕ ਤਾਂ ਸਾਡੀਆਂ ਟੂਮਾਂ ਨੇ ਵਿਆਹ ਵੇਲੇ ਪਾਈਆਂ ਹੋਈਆਂ, ਠੀਕ ਹੈ?
ਠੀਕ ਹੈ, ਠੀਕ ਹੈ,
ਸਮਾਨ ਆਇਆ ਹੋਇਆ ਟਰੱਕ ਭਰ ਕੇ ਪੂਰਾ, ਠੀਕ ਹੈ?
ਠੀਕ ਹੈ।
ਕੁਛ ਭਾਈ ਇਹਨਾਂ ਕਣੀ ਪੈਸੇ ਕੈਸ਼ ਆਏ ਹੋਏ ਨੇ ਸਾਡੇ, ਉਹਦਾ ਸਾਡਾ ਹਿਸਾਬ ਕਰਾ ਦਿਓ, ਠੀਕ ਹੈ?
ਹੂੰ
ਭੈਣ ਮੇਰੀ ਪਿੰਡ ਬੈਠੀ ਹੋਈ ਆ, ਗੁੱਡੀ ਨੂੰ ਮੈਂ ਲੈ ਜਾਊਂਗਾ, ਪੜਾਊਂਗਾ, ਲਿਖਾਊਂਗਾ, ਵਿਆਹ ਕਰੂੰਗਾ।
ਹੈਂ ਕਿਉਂ ਕਿਉਂ ਕਿਵੇਂ ਹੈ?
ਕਿਉਂ ਬਈ ਮੰਨ
ਕਿਹਨੂੰ ਲੈ ਜਾਏਗਾ ਤੂੰ?
ਬਾਈ ਸਿੰਮੂੜੀ ਜਾਂਦੀ।
ਨਹੀਂ ਕਿਹਨੂੰ ਲੈ ਜਾਏਗਾ ਤੂੰ?
ਆਹ ਕੁੜੀ ਨੂੰ ਮੇਰੀ ਨੂੰ।
ਕਿਉਂ ਲੈ ਜਾਏਗਾ ਤੂੰ?
ਹਾਂ।
ਛਾਲਾ ਲੱਗਦਾ ਹੈ।
ਕੋਈ
ਹਾਂ, ਸਾਲਾ ਹੀ ਲੱਗਦਾ।
ਹਾਂ ਮਲੰਗ ਮੇਰਾ ਛਾਲਾ, ਮਰ ਮਰ ਜੁੱਤੀਆਂ ਮੂੰਹ ਤੇ ਕੱਢ ਦੂੰ ਦਉਣਾ ਜਾਂਦੀ।
ਮੇਰੀ ਗੱਲ ਸੁਣ ਲੈ ਬਈ, ਇੱਥੇ ਪੰਚਾਇਤ ਬੈਠੀ ਆ, ਇਹੀ ਜੀ ਗੱਲ ਕਰਨੀ ਨਹੀਂ ਚਾਹੀਦੀ।
ਹਾਂ ਨਹੀਂ ਮੇਰੀ ਗੱਲ ਸੁਣ, ਇਹ ਕਹਿੰਦਾ ਮੈਂ ਲੜਕੀ ਨੂੰ ਲੈ ਜੂ ਕਿ ਅਸੀਂ ਸਮਾਨ ਲੈ ਜਾਂਗੇ। ਸਮਾਨ ਨੂੰ ਕੀ ਦਿੱਤਾ ਤੂੰ ਤੁਸੀਂ?
ਪਤਾ ਟਰੱਕ ਭਰ ਕੇ।
ਟੂਮਾ ਟੂਮਾ ਮੇਰਾ ਛਾਲਾ ਕਿਹੜੀਆਂ ਟੂਮਾ ਪਾਤੀਆਂ ਤੈਂ?
ਮੇਰੀ ਗੱਲ ਸੁਣ ਲਓ,
ਟੂਮਾ ਮੇਰੀ ਗੱਲ ਸੁਣੇ ਨੇ, ਟੂਮਾ ਕਹਿਦੀਆਂ ਟਰੱਕ ਆਇਆ ਕਹਿੰਦਾ ਸਮਾਨ ਦਾ, ਵੀ ਇਹ ਤੁਸੀਂ ਮੰਨਦੇ ਹੋ ਵੀ ਹੈਗਾ ਸਮਾਨ?
ਹਾਂ ਟਰੱਕ ਤਾਂ ਮੇਰਾ ਛਾਲਾ ਸਾਡੀ ਗਲੀ ਚ ਨਹੀਂ ਆਉਂਦਾ ਛਾਲਾ ਟਰੱਕ ਦਾ।
ਹਾਂ
ਇਹਦਾ ਝੂਠ ਮੈਂ ਅੱਧਾ ਤਾਂ ਨਮੋਲ ਗਿਆ ਸੀਗਾ ਬਰਾਤ, ਉਹ ਤਾਂ ਗਵਾਹ ਹੈ, ਤੂੰ ਤਾਂ ਕਰਨ ਵਾਲਾ ਸੀ ਉੱਥੇ।
ਹਾਂ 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 ਨਹੀਂ ਜਿਹੜੀ ਗੱਲ ਹੈ, ਹਾਂ ਬੰਦੇ ਗਏ ਨੇ, ਬਰਾਤ ਗਈ ਹੈ, ਬਥੇਰੀ ਗਈ ਹੈ। ਤੂੰ ਐਂ ਦੱਸ, ਮੇਰੀ ਗੱਲ ਸੁਣ, 400 ਬੰਦਾ ਬਰਾਤ ਗਿਆ ਤੀ,
ਬਈ ਮੇਰਾ
ਹਾਂ,
400 ਬੰਦਾ ਮੈਂ ਹੁਣ ਪੇਸ਼ ਕਰਦਾ ਨਾ ਉਰੇ। ਜੇ ਕਿਸੇ ਨੇ ਐ ਕਹਤਾ ਵੀ ਹਾਂ ਭਾਈ ਟਰੱਕ ਸਮਾਨ ਦਾ ਦਿੱਤਾ, ਬੋਲ 5 ਕਿੱਲੇ ਤੇਰੇ ਨਾਂ ਕਰਾ ਦੂੰ।
ਐਂ ਕਰੋ, ਖੜ ਜਾ, 400 ਬੰਦਾ ਕਿੱਥੋਂ ਪੇਸ਼ ਕਰ ਤੂੰ ਐ ਲਾ ਲੈ ਸਾਹਿਬ,
ਮੇਰਾ ਸਾਲੇ ਟਰੱਕ ਹੀ ਆਜੂ ਸਮਾਨ ਦਾ ਹੈ। ਲੈ ਕਰ ਮੇਰਾ ਘਰ ਚੈੱਕ ਕਰ ਦੋ ਜੇ ਟਰੱਕ ਸਮਾਨ ਦਾ ਨਿਕਲਿਆ ਆ।
ਵੇਚ ਗਿਆ, ਵੇਚ
ਹਾਂ
ਚੱਲ ਕੋਈ ਉਹ
ਗਿਆ ਸਾਰਾ ਕੁਛ ਵੇਚਤਾ।
ਸਾਲਾ ਵੇਚ ਗਈ ਦਾ ਮਲੰਗ ਮੇਰਾ ਛਾਲਾ, ਇਹ ਜੀ ਕਰਤੂਤ ਦਾ ਮਾਲਕ ਸੀ, ਤੈਨੂੰ ਤਾਂ ਤੇਰਾ ਨਹੀਂ ਹੋਇਆ।
ਤਾਂ ਚਲੋ ਗੱਲਾਂ ਜਿਹੜੀਆਂ ਹੋਈਆਂ ਕਬੀਲਦਾਰੀ ਹੁੰਦੀ ਆ,
ਤੁਹਾਡੇ ਆਹ ਕੁੱਤੀ ਚੀਕੇ ਕਰਕੇ ਮੇਰਾ ਨਹੀਂ ਹੋਇਆ। ਜੇ ਤਾਂ ਤੁਹਾਡਾ ਕੁਛ ਨਿਬੜੇ ਤਾਂ ਮੈਂ ਕਰਾਵਾਂ, ਮੇਰੀ ਤਾਂ ਆਪ ਉਮਰ ਲੰਘ
ਹਾਂ ਨਿਬੜ ਗਿਆ ਜਰਾ, ਮੇਰੀ ਗੱਲ ਸੁਣ, ਨਿਬੜ ਗਿਆ ਸਾਡਾ। ਮੈਂ ਤਾਂ ਖਰਚਾ ਬਣਾਉ ਕੁੜੀ ਤੋਂ ਛੋਡੀ ਤੋਂ।
ਐ ਲੈ ਖਰਚਾ ਲੈ, ਕੁੜੀ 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 ਨੂੰ ਖਰਚਾ ਬੰਨਿਆ ਜਾਂਦਾ ਹੁੰਦਾ।
ਐ ਨਹੀਂ ਖਰਚਾ ਬੰਨਿਆ ਜਾਂਦਾ। ਮੇਰੀ ਗੱਲ ਸੁਣ ਲੈ,
ਇਹ ਨਵੀਂ ਆ ਗਿਆ ਪ੍ਰਾਹੁਣਾ, ਕਹਿੰਦਾ ਲੈ ਮੈਨੂੰ ਖਰਚਾ ਬੰਨ ਦੋ।
ਕਹੋ ਨਵਾਂ ਲੈ ਲੈ ਲੈ, ਹੁਣ ਮੁੰਡਿਆਂ ਦੀ ਸੁਣਨ ਲੱਗੀ ਸਰਕਾਰ, ਖਰਚਾ ਹਾਂ ਖਰਚਾ ਨਹੀਂ ਬਣਾਵਾਂਗੇ ਅਸੀਂ।
ਸੁਣਨ ਲੱਗ ਗਈ। ਤੂੰ ਕਿਹੜੇ ਪਾਸੇ ਮੁੰਡਾ, ਤੂੰ ਕਿਹੜੇ ਪਾਸੇ ਮੁੰਡਾ ਹੈ?
ਹਾਂ
ਸਿਵੇ ਚ ਤੇਰੀਆਂ ਲੱਤਾਂ ਨੇ, ਸਾਲਾ
ਮੇਰੀ ਗੱਲ ਸੁਣੋ ਬਈ,
ਆਹੋ
ਮੁੰਡੇ ਦਾ ਬਣਿਆ।
ਹੁਣ ਅਸੀਂ ਵਗ ਜੀਏ ਜੋ ਸਾਡੀ ਕੋਈ ਸੁਣਨੀ ਨਹੀਂ ਕਿਸੇ ਨੇ।
ਹੈ ਨਹੀਂ
ਇਹ ਨਿੱਤ
ਪਤਾ ਮਹਾ
ਹਾਂ ਤੂੰ ਮੈਂਬਰਾ ਤੂੰ ਦੱਸ ਦੇ।
ਤੜਕਾ ਕੇ ਲਿਜਾਊਂਗਾ ਯਾਰ, ਤੈਨੂੰ ਦੱਸਤੀ ਗੱਲ ਮੈਂ।
ਉਹ ਮਾਮਾ,
ਅਸੀਂ ਸਾਡੀ ਉੱਥੇ ਜੀਰੀ ਪਈ ਆ, ਉੱਥੇ ਹੀ ਬੰਦਾ ਛੱਡ ਗਏ ਯਾਰ।
ਹਾਂ ਪੁੱਤ ਤੂੰ ਬੋਲ।
ਮਾਮਾ ਮੇਰੀ ਗੱਲ ਸੁਣੋ, ਕਿਉਂ ਤੁਸੀਂ ਐਵੇਂ ਜਲੂਸ ਕੱਢਿਆ? ਮਾੜੀ ਮਾੜੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਮੰਮੀ ਨੂੰ ਘਰੇ ਲਿਆਓ।
ਮਾੜੀ ਗੱਲ ਨਹੀਂ, ਇਹ ਤਾਂ ਵੱਡੀ ਗੱਲ ਹੋ ਗਈ, ਮਸਲਾ ਬਣ ਗਿਆ
ਬਾਈ,
ਪੁੱਤਾ ਹੁਣ ਮੇਰੀ ਗੱਲ ਸੁਣਾ, ਜਾਂ ਤਾਂ ਫਿਰ ਇਹ ਸਮਝਦਾ ਹੋ, ਜੇ ਤਾਂ ਇਹ ਐ ਕਹਿੰਦਾ ਹੋਵੇ ਵੀ ਹਾਂ ਭਾਈ ਮੈਂ ਤੇਰੀ ਮਾਂ ਨੂੰ ਰੱਖੂੰ, ਇਹਦਾ ਕਹਿੰਦਾ ਮੈਂ ਰੱਖਦਾ ਨਹੀਂ, ਫਿਰ ਭਾਈ ਅਸੀਂ ਤਾਂ ਆਪਦਾ ਸਮਾਨ ਤਾਂ ਲੈ ਕੇ ਜਾਵਾਂਗੇ।
ਹੁਣ। ਮੈਂ ਕਿਉਂ ਰੱਖਾਂ ਯਾਰ, ਮੈਨੂੰ ਤਾਂ ਰਿਸ਼ਤੇ ਵੀ ਆਉਂਦੇ ਨੇ, ਕੱਲ ਹੱਥ ਨੇ ਆ ਕੇ ਗਿਆ ਰਿਸ਼ਤਾ।
ਬੂਥਲੀ ਮੈਂ ਮੇਰਾ ਬੂਥਲੀ ਦੇਖੀ ਨੀ।
ਮੈਂ ਤੈਨੂੰ ਦੱਸਦਾ, ਕੱਲ ਕਿਲੇ ਤੋਂ ਜੱਗਾ ਮੁੰਡਾ ਦੁੱਧ ਦਾ ਕੰਮ ਕਰਦਾ, ਉਹ ਮੇਰਾ ਰਿਸ਼ਤਾ ਕਰਾਉਂਦਾ।
ਮਾੜੀ
ਹਾਂ
ਤੇਰੇ ਨਾਲੋਂ ਤਾਂ ਅਗਲਾ ਕੁੱਤੇ ਨਾਲ ਕੁੜੀ ਵਿਆਹ ਦੂ, ਪਰ ਤੇਰੇ ਨਾਲ ਨਹੀਂ ਵਿਆਹੁੰਦਾ ਹੈਗਾ।
ਲੈ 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 ਹਾਂ ਹੋਰ
ਮਾੜੀ ਮੋਟੀ
ਬਾਈ, ਅਸੀਂ ਨੀ
ਕੁਛ?
ਮੇਰੀ ਗੱਲ ਸੁਣ ਲਓ, ਚਲਾ ਵਿਆਹ ਰਿਸ਼ਤੇ ਆਉਂਦੇ ਨੇ, ਕੁੜੀ ਖੜੀ ਆ, ਸ਼ਰਮ ਮੰਨਣੀ ਚਾਹੀਦੀ ਇਹ ਗੱਲ ਵੀ
ਸਰਪੰਚ, ਅਸੀਂ ਨੀ ਚਾਚੀ ਨੂੰ ਲਿਆਉਣਾ। ਹਾਂ
ਇਹ ਤਾਂ ਹੈ ਹੀ ਨਹੀਂ ਅਗਲੇ ਨੂੰ,
ਤੂੰ ਪਹਿਲਾਂ ਵਾਲੀ ਵਸਾ ਲਈ।
ਹਾਂ ਪਹਿਲਾਂ ਨਹੀਂ ਆਪਣੀ ਵੱਜਦੀ ਭਾਈ,
ਅਗਲੇ ਨਹੀਂ ਹੈਗੀ।
ਹਾਂ ਬਾਈ, ਮੈਨੂੰ ਚੁੱਲ੍ਹੇ ਤੇ ਨਹੀਂ ਜੜ ਦਿੱਤੀ ਚਾਚੀ
ਲੱਛਣ ਨਹੀਂ। ਹਾਂ
ਤੇਰਾ ਹੱਕ ਕੀ ਚੁੱਲ੍ਹੇ ਤੇ?
ਉੱਥੇ ਦਾ। ਹਾਂ ਦੱਸ ਚਾਚਾ,
ਤੇਰਾ ਹੱਕ ਕੀ?
ਲੈ ਕਿਉਂ ਮੇਰਾ ਛਾਲਿਆ ਸੀਰੀ ਪਾਲੀ ਆ, ਫੇਰ ਕੀ ਬੰਦਾ ਤਾਂ ਇਹ ਵੀ ਹੈ।
ਚਾਚਾ। ਹਾਂ ਹਾਂ
ਬੰਦਾ ਹੈਗਾ ਫਿਰ ਲੱਖਣ ਦੇ ਨੂੰ ਹੈ ਨਹੀਂ, ਥੁੱਕ ਤੇ ਮੂੰਹ ਚੋਂ ਡੇਗੀ ਜਾਂਦਾ ਇਹ।
ਹਾਂ ਉੱਤੋਂ ਡੇਗੀ ਜਾਂਦਾ ਨਾਲੇ ਹੋਰ।
ਨਾ ਪਰ ਨਾ ਮੇਰੇ ਹੱਥ ਦੀ ਚੀਜ਼ ਨਹੀਂ ਫੜਦੀ, ਜਿਹੜਾ ਖੇਤਾਂ 'ਚ ਕੰਮ ਆ ਮੈਂ ਸਾਰਾ
ਹਾਂ ਦੇਖੋ
ਕਰੀ ਗੱਲ ਹੋ ਜਾਂਦੀ ਆ, ਚੱਲ
ਕਰਦਾ।
ਮੈਂਬਰਾ
ਮੈਂ ਪਿੰਡ ਦਾ ਮੈਂਬਰ ਆ ਵੀ ਬੈਠਾ, ਚੱਲ ਆਪਣੀ ਕਰੀ ਗੱਲ ਹੋ ਜਾਂਦੀ।
ਨਹੀਂ
ਇਹਦੇ ਕੋਲੋਂ ਪਹਿਲਾਂ 200 ਗੋਲੀ ਫੜੀ ਗਈ ਸੀ।
ਹਾਂ ਲੈ ਫੜ ਲੈ, ਕਰ ਲੈ ਗੱਲ।
ਚਲੋ ਮੇਰੀ ਗੱਲ ਸੁਣਾ, ਗੱਲ ਤਾਂ ਚਲੋ ਜੋ ਇਹਦੇ ਚੱਲ ਜੋ ਹੋ ਗਿਆ ਤੋਂ ਗਲਤੀਆਂ ਬੰਦੇ ਤੋਂ ਹੀ ਹੁੰਦੀਆਂ ਨੇ,
ਉਦੋਂ ਮੇਰੇ ਹਾੜੇ ਕੱਢ ਗਏ, ਹੁਣ ਇਹ ਮੰਜੇ ਤੇ ਬੈਠਾ ਹਲੇ ਮੈਨੂੰ ਬੋਲਦਾ ਮੂਹਰੋਂ।
ਫੇਰ ਹਾਂ ਚੋਰੀਆਂ ਪਾ
ਪਰ ਮੈਂ ਕਹਿਣਾ ਵੀ ਭਾਈ ਸਾਡਾ ਇਹਨਾਂ ਨਾਲ ਨਿਬੜ ਗਿਆ ਦੇਖ, ਠੀਕ ਹੈ। ਕੱਲ ਨੂੰ ਗੂਠਾ ਲਵਾ ਲੇ ਕਚਹਿਰੀਆਂ ਚ, ਪਰਸੋਂ ਨੂੰ ਲਵਾ ਲੇ। ਸਾਡੇ ਕਣੀ ਉਹ ਮਰ ਗਈ, ਉਹਦੇ ਕਣੀ ਅਸੀਂ ਮਰ ਗਏ।
ਮੈਂਬਰਾ, ਚੱਲ ਜੇ ਜਿਆਦਾ ਇਹ ਕਹਿੰਦਾ ਸਮਾਨ ਨਹੀਂ ਦਿੰਦਾ, ਐ ਕਰ ਭਾਈ, ਘਰ 'ਚ ਸਾਡੀ ਕੰਧ ਮਰਵਾ ਦੇ ਅੱਧੀ, ਠੀਕ ਹੈ?
ਹੂੰ
ਇਹ ਆਪਦਾ ਪਰਾਂ ਰਹੀ ਜਾਣਾ, ਅਸੀਂ ਆਪਦਾ ਇੱਧਰ ਆਪਦਾ ਕੁਛ ਕਰੀ ਜਾਈਏ।
ਹਾਏ ਨਾ ਬਈ ਚਾਚੇ ਕੰਧ
ਕਮੇ
ਕੰਧ ਮਰਵਾਵਾਂਗੇ ਸੱਦ ਵਿਚਾਲੇ।
ਹੈਪੀ ਨੂੰ ਲਾਈ ਫੋਨ, ਇੱਟ ਮਗਾ ਹੈਪੀ ਨੂੰ ਲਾ ਫੋਨ।
ਨਾ ਬਈ ਹੈ ਨਾ ਚਾਚੇ।
ਛਾਲਾ ਕੰਧ ਦਾ
ਹਾਂ
ਸਮਾਨ ਦਾ ਹਿਸਾਬ ਦੇਣਾ
ਮੇਰਾ ਛਾਲਾ, ਤੈਨੂੰ ਦੇ ਮੱਧ ਮੈਂ ਮਲੰਗ ਨੂੰ।
ਦੇਣਾ ਪਊ। ਇੱਧਰ ਸੁਣ ਲੈ, ਪੰਚਾਇਤ ਦੀ ਗੱਲ ਸੁਣ ਲੈ।
ਹਾਂ, ਉਹਦਾ ਮੇਰੀ ਗੱਲ ਸੁਣ ਲਓ, ਉਹਦਾ ਸਮਾਨ ਚੱਕਣਾ, ਛੜੇ ਜੇ ਛੂਟ ਨੇ ਤਿੰਨ ਰੋ ਲੈ ਜਾਓ, ਨਹੀਂ ਮੈਂ ਧਰ ਕੇ ਵਿਹੜੇ ਚ ਫੂਕ ਨੂੰ।
ਪੰਚਾਇਤ ਕੀ ਕਹਿੰਦੀ ਹੈ?
ਇਹਨੇ ਭਾਈ ਸਾਡੇ ਨਾਲ ਗੱਲ ਕਰੀ ਐ, ਇਹ ਕਹਿੰਦਾ ਭਾਈ 20 ਤੋਲੇ ਪਾਏ ਸੀਗੇ ਸਿਉਣੇ ਦੇ।
ਉਹ ਤੁਹਾਡਾ ਭਲਾ
ਓ
ਐਲਬਮ ਦੇਖ ਲਓ, ਐਲਬਮ 'ਚ ਪਾਏ ਹੋਏ ਨੇ ਕੁੜੀ ਦੇ।
ਹੋ ਜੇ,
ਮੂੰਹ ਤਾਂ ਦੇਖ ਲਾ।
20 ਤੋਲੇ ਵਾਲੇ ਹੈਗੇ ਨੇ ਇਹ, ਇਹਨਾਂ ਦੇ ਪਿੰਡ ਚ ਨਹੀਂ 20 ਤੋਲੇ ਹੋਣੇ ਸਾਰੇ ਮੇਰੇ ਛਾਲਿਆਂ ਦੇ।
ਘਰ ਭਰਤਾ ਦੀ ਨਾ, ਘਰ ਭਰਤਾ ਦੀ ਤੁਹਾਡਾ ਘਰ ਭਰਤਾ ਦੀ ਮਲੰਗਾਂ ਦਾ, ਤੁਹਾਡੇ ਕੋਲੇ ਕੀ
ਹਾਂ, ਘਰ
ਇਹ ਕਹਿੰਦਾ ਮੇਰੇ
ਸੀਗਾ?
ਭਰਤਾ ਗਾਹਾਂ।
ਕੋਲੇ ਸਬੂਤ ਆ ਭਾਈ, ਫਲਾਨਾ ਸੁਨਿਆਰਾ ਹੈ, ਇੱਕ ਤਾਂ ਕਿਰਾਇਆ ਦੀ ਰਾਣੀ ਹਾਰ ਹੁਣ ਦੱਸਿਆ ਇਹਨੇ,
ਹਾਂ, ਕਿਰਾਏ ਦੀ ਬਈ।
ਹਾਂ,
ਤੇ ਪੰਜ ਪਾਈਆਂ ਦੀ ਸੰਪਾਂ
ਹਾਂ, ਪਾਈਆਂ ਦੀ।
ਸਾਨੂੰ ਪਾਈਆਂ ਤੇ
ਹਾਂ
ਤੇ ਕੜਾ ਪਾਇਆ ਦੀ।
ਹੈ।
ਹਾਂ,
ਅੱਛਾ, ਸਾਨੂੰ ਪਾਈਆਂ ਤੇ
ਹਾਂ, ਇੱਕ ਘੜੀ ਪਾਈ ਦੀ ਤੈਨੂੰ ਸਿਉਣ।
ਇੱਕ ਇਹਨਾਂ ਦਾ ਸਾਲਾ ਜਿਹਾ ਫੁੱਫੜ ਦੀ ਆ, ਵਿਆਹ ਵੇਲੇ ਮੇਰਾ ਸਾਲਾ ਅੜ ਕੇ ਖੜ ਗਿਆ, ਕਹਿੰਦਾ ਜੀ ਮੈਂ ਤਾਂ ਛਾਪ ਪਾਉਂ ਪੁੱਛੇ ਨੂੰ। ਪਵਾਈ ਨੀ ਤੇਰੇ ਫੁੱਫੜ ਨੂੰ?
ਇਹਦਾ ਕਲੀ ਕਲੀ ਚੀਜ਼ ਲਈ ਫਿਰਦਾ।
ਫੁੱਫੜ ਤਾਂ ਗੁਜ਼ਰ ਗਿਆ ਮੇਰਾ ਛਾਲਿਆ, ਉਹਨੂੰ ਮਰੇ ਨੂੰ ਵੀ ਹਲੇ ਟੱਕਣ ਨਹੀਂ ਦਿੰਦਾ ਤੂੰ ਕੁੱਤਿਆ।
ਛਾਪ ਤਾਂ ਬਾਈ, ਪਰ ਛਾਪ ਤਾਂ ਪਾਈ ਤੇਰੇ ਫੁੱਫੜ ਨੂੰ।
ਹਾਂ, ਫਿਰ ਉਹ ਜਦੋਂ ਬੰਦੇ ਹੀ ਮਰ ਗਿਆ ਛਾਪ ਕੀ ਕਰਾਂਗੇ? ਜਦੋਂ ਮੇਰੀ ਗੱਲ ਸੁਣ ਮੈਂਬਰਾ, ਜਦੋਂ ਬੰਦੇ ਹੀ ਮਰ ਜੇ, ਹੁਣ ਆਪਾਂ ਉਹਨੂੰ ਛਾਪ ਦਾ ਕੀ ਕਰ ਸਕਦੇ ਹਾਂ?
ਸਾਡੇ ਕਣੀ ਦਾ ਸਮਾਨ ਆਇਆ ਜੀ।
ਸਾਂਪ ਦਾ ਬਈ ਜਿਹੜਾ ਸਮਾਨ ਆਇਆ ਉਹ ਤਾਂ ਬਈ ਗਿਣਨਾ ਪਊ।
ਕੁਛ ਨਹੀਂ ਆਇਆ,
ਬੰਦਾ ਮਰ ਗਿਆ, ਚਾਹੇ ਖਾ ਕੇ ਮਰ ਗਿਆ, ਚਾਹੇ ਸਾਂਪ ਪਈ ਹੈ ਘਰੇ, ਉਹਦਾ ਪਾਤੀ ਇਹਨਾਂ ਨੇ।
ਕੁਛ ਨਹੀਂ ਆਇਆ।
ਇਹਦੇ ਨਾਲ ਤਾਂ ਜੀ ਮੈਂ ਤਾਂ ਐ ਕਹਿਣਾ,
ਤਿੰਨ ਤਿੰਨ ਚਾਰ ਛੂਟ ਨੇ ਪੁੱਤ, ਤੇਰੀ ਮਾਂ ਦੇ ਛੂਟ ਲਿਆ ਚੱਕ ਕੇ ਇਹਨਾਂ ਨੂੰ ਫੜਾ। ਇੱਕ ਐਲਬੰਬ ਆ, ਐਲਬੰਬ ਮੈਂ video ਬਣਾਉ ਰੇ ਧਰ ਕੇ ਵਿਹੜੇ ਚ ਫੂਕੂ ਮੈਂ ਵੀ
ਮੇਰੀ ਗੱਲ
ਫੂਕ ਲਈ ਸਾਡੇ ਨਾਲ
ਮੇਰੇ ਨਾਲ ਇਹ ਜਨਾਨੀ ਨੇ ਧੋਖਾ ਕਰਿਆ।
ਸੁਣ ਲਓ,
ਮੈਂ ਪੇਸ਼ ਹੂੰ, ਮੈਂ ਪੇਸ਼ ਹੂੰ, ਮੈਂ ਕੱਪੜੇ ਪੜ ਕੇ ਦਊਂ ਥਾਣੇ।
ਨਵੇੜਾ ਕਰ ਲਾ,
ਜੇ ਮੇਰੇ ਚਾਚੇ ਨੇ ਕੁਛ ਕਰ ਲਿਆ ਬਈ, ਇਸ ਤਾਂ ਤੁਹਾਡਾ ਰਾਹ ਧਰਾਂਗੇ
ਹਾਂ
ਮੇਰੀ ਗੱਲ ਸੁਣ ਲਓ, ਅਸੀਂ ਕੋਈ ਤੁਹਾਨੂੰ ਵਿਗਾੜ ਨਹੀਂ ਆਏ।
ਕੱਪੜੇ ਪਾੜ ਕੇ ਜਾਊ। ਹਾਂ
ਸਾਨੂੰ ਆਇਆ ਵੀ ਭਾਈ ਤੁਹਾਡਾ ਘਰ ਵਸ ਜੇ, ਉਹਨਾਂ ਦੀ ਕੁੜੀ ਆਪਦੇ ਘਰੇ ਆ ਕੇ ਵਸੇ, ਨਾਲੇ ਆ ਵਿਚਾਰੀ ਕੁੜੀ ਇਕੱਲੀ, ਉਹਨੂੰ ਕੰਮ ਕਰਨਾ ਉਹ
ਮੈਂਬਰਾ, ਮੈਂ ਤਾਂ ਦੇਖ ਤੇਰੇ ਤੇ ਗੱਲ ਸਿੱਟਤੀ, ਜੇ ਵਸਾਉਂਦੇ ਨੇ ਤਾਂ ਵਸਾ ਲੈਣ ਭਾਈ, ਨਹੀਂ ਸਾਡਾ ਨਿਬੇੜਾ। ਗੱਲਾਂ ਤਾਂ
ਬਾਜੀ ਬਸਦੀ ਨਹੀਂ,
ਨਾ ਬਸਾਉਣ ਵਾਸਤੇ ਆਏ ਆਪਾਂ, ਗੱਲ ਉਹੀ
ਦੋਏ ਨੇ।
ਬਸਦੀ ਨਹੀਂ, ਬਸਦੀ ਨਹੀਂ।
ਕਰਨ ਆਇਆ।
ਬਾਈ।
ਜਿਹੜੀ ਨੂੰ ਸਵਾਦ ਪੈ ਜੇ ਨਾ ਸ਼ਹਿਰ ਖਾਣ ਦਾ, ਉਹ ਤਾਂ ਹੱਥ ਨੇ ਕਹੂਗੀ ਮੈਨੂੰ ਢਾਬੇ ਤੇ ਰੋਟੀ ਖਵਾ ਕੇ
ਲੈ
ਉਹ ਇਹ ਤਾਂ ਅੱਜ ਉਹ ਜ਼ਮਾਨਾ ਹੀ ਇਹੋ ਜਿਹਾ
ਲਿਆਓ, ਉਹ ਬਸਦੀ ਨਹੀਂ ਜਨਾਨੀ।
ਜਿਵੇਂ
ਅੱਜ ਕੱਲ੍ਹ,
ਆ ਫੇਰ ਜ਼ਮਾਨੇ ਦੇ ਹਿਸਾਬ ਨਾਲ ਹੀ ਚੱਲਣਾ ਪਊ।
ਕਿ ਜਿਵੇਂ ਅਸੀਂ
ਹਾਂ
ਹੁਣ ਸਾਰੀ ਜਵਾਕ ਖਾਂਦੇ ਨੇ।
ਕਹਾਂਗੇ ਉਵੇਂ ਰਹੂਗੇ ਰੱਖ।
ਹਾਂ, ਕਦੇ ਕਦੇ ਗੋਲ ਗੱਪੇ ਮੰਗੂ, ਕਦੇ ਦੁਪਹਿਰੇ ਉਹ ਬਣਾਉਂਦੀ ਆ ਪੀਪ ਕੀਣ।
ਲੈ ਅਸੀਂ ਦਾ ਕੀ ਮਤਲਬ ਇਹਨੂੰ ਤੈਨੂੰ ਨਾ,
ਕੀ ਹੁੰਦਾ ਕੁੜੀ ਉਹ ਪੀਪ ਕੀਣ, ਪੀਪ ਕੀਣ ਨਹੀਂ ਛੱਡਦੀ, ਸਾਰਾ ਦਿਨ ਖਾਈ ਜਾਂਦੀ ਆ। 7 ਕਿਲੋ ਤਾਂ ਮੱਕੀ ਖਾ ਗਈ ਉਹ।
ਜਦੋਂ ਤੁਹਾਡੇ ਘਰੇ ਕੰਮ ਕਰਦੀ ਆ, ਧੰਦਾ ਕਰਦੀ ਆ ਬਾਈ, ਖਾਣ ਕਿਤੇ ਹੋਰ ਵਗ ਜੇ ਉਹ।
ਓਏ ਉਹਦਾ ਜਿਹਨੇ ਖਿੱਲਾ
ਹਾਂ ਨਹੀਂ, ਮੇਰੀ ਗੱਲ ਸੁਣ ਮੈਂਬਰਾ, ਬਈ ਜੇ ਸਾਡੇ ਯਾਰ ਗਲਤ ਹੋਏ ਸਾਨੂੰ ਕਹਿ ਦੀ।
ਖਾਣ ਤਾਂ ਖਾ ਲੈ, ਖਰਾਬ ਬੜਾ ਕਰ ਦੂਆ।
ਬਗਰ ਰਾਹੀਂ ਕੁੱਟ ਲਿਆ ਰਾਹੀਂ, ਉਹ ਪਾਣੀ ਵਾਲੀਆਂ ਪੂਰੀਆਂ ਹੀ ਰਾਹੀਂ, ਅਸੀਂ ਤਾਂ ਭਾਈ ਉਹਨੇ ਨੰਗ ਕੱਟੇ। ਮੇਰੇ ਕਿੱਲੇ ਤੇ ਇੱਥੇ 12 12 ਮੈਸਾਂ ਹੁੰਦੀਆਂ, ਛੱਡਿਆ ਰਹਿ ਗਿਆ ਡੂੜ ਬਹਿੜ ਹੈ।
ਫਿਰ ਇਹਨਾਂ ਦਾ ਤੁਸੀਂ ਇਹ ਸਾਂਭੋਗੇ
ਓਏ ਆਏ ਆ ਯਾਰ, ਗੋਲ ਗੱਪੇ ਹੋ ਗਿਆ ਉਹਨਾਂ ਨੂੰ ਕਹਿੰਦਾ ਇਹ ਚੀਜ਼ਾਂ ਨਾ ਖਾਣੀਆਂ ਹੁਣ ਜਵਾਕ ਖਾਂਦੇ ਨੇ।
ਹਾਂ,
ਫੇਰ।
ਇਹ ਤਾਂ ਹੁਣ ਸਮਾਂ ਹੀ ਇਹੋ ਜਿਹਾ ਆ ਗਿਆ।
ਹਜੇ ਜਵਾਕ ਹੈ ਉਹ, ਕੁੜੀ ਵਿਆਹੁਣ ਵਾਲੀ ਹੋ ਰਹੀ ਹੈ, ਹਲੇ ਜਵਾਕ ਹੈ।
ਉਹ ਜਵਾਕ ਹੀ ਆ ਚਲੋ।
ਮੈਂਬਰਾ ਮੈਂਬਰਾ, ਮੈਂ ਤੈਨੂੰ ਇੱਕ ਹੋਰ ਦੱਸਾਂ ਗੱਲ, ਠੀਕ ਹੈ? ਇੱਥੇ ਇਹ ਘਰੇ ਐਦੀ ਨਹੀਂ ਚੱਲਦੀ ਹੈਗੀ, ਐਦੀ ਚੱਲਦੀ ਐ। ਆ ਮਹਾਰਾਜ ਬਣਾ ਰੱਖਿਆ ਇਹਨੂੰ ਵੀ ਕੁੜੀ ਤੈਨੂੰ ਕਹੀਏ ਕਿਸੇ ਨੂੰ
ਤੈਨੂੰ ਕੁਛ ਕਹਿੰਦਾ ਜਰਾ ਇਹ?
ਚਾਚੇ ਦੇਖ ਲੈ।
ਤੈਨੂੰ ਕੁਛ ਕਹਿੰਦਾ ਇਹ?
ਉਹ ਕੋਈ ਨਾ, ਸੀਰੀ ਪਾਲੀ ਹੁੰਦਾ ਆਪਦੇ ਥਾਂ ਹੁੰਦਾ, ਪਰ ਇਹ
ਕਹੀਂ ਤਾਂ ਜਾਂਦਾ ਹੈ।
ਹਾਂ
ਤਾਂ ਪ੍ਰਾਹੁਣੇ ਵਾਂਗੂ ਬਿਠਾ ਰੱਖਿਆ ਉੱਤੇ।
ਤੇ ਆਹ ਦੇਖ ਲੈ ਤੇਰੇ ਸਾਹਮਣੇ
ਯਾਰ ਮੇਰੀ ਗੱਲ ਸੁਣ। ਹਾਂ
ਡੈਡੀ, ਮੇਰੀ ਗੱਲ ਸੁਣ ਪਹਿਲਾਂ ਤੂੰ।
ਹਾਂ
ਮੈਂ ਕਹਿੰਦੀ ਆ, ਜੇ ਮੰਮੀ ਨੂੰ ਲਿਆਉਂਦੇ ਨੇ ਤਾਂ ਲਿਆਉਣ ਦੇ, ਐਵੇਂ ਕਿਉਂ ਗੱਲ ਵਧਾਈ ਹੈ? ਆਪਾਂ ਨੂੰ ਪੈਸੇ ਦੇਣੇ ਪੈਣਗੇ ਫਿਰ ਇਹਨਾਂ ਨੂੰ।
ਨਾ ਬਈ, ਆਪਾਂ ਨਹੀਂ ਲਿਆਉਂਦੇ ਚਾਚੇ।
ਓਏ ਟਿਕ ਜਾ ਭੈਣ ਦਾ ਖਾਨ, ਮੈਂ ਹੀ ਨਹੀਂ ਮਾਨ ਪਹਾੜੀ
ਹਾਂ,
ਇਹਦੇ ਪਰਾਂ ਲਿਆ ਕੇ ਦੋ ਤਿੰਨ ਸੱਟ, ਮੈਂ ਕਹਣਾ ਬਾਈ
ਕਾਉਂ ਚੱਲ ਹੈ। ਹੈਂ,
ਐ ਕਿਵੇਂ ਸਿੱਟ?
ਸੱਟ।
ਟਿੱਕੇ ਨਹੀਂ ਬੈਠੇ ਜਾਂਦਾ ਯਾਰ, ਤੇ ਜਾਂ ਪੰਚਾਇਤ ਬੈਠੀ ਐ।
ਹਾਂ।
ਪੰਚਾਇਤ।
ਚਾਚਾ,
ਹਾਂ ਤਾਂ ਹਾਂ ਤਾੜ ਕੇ ਜੇ
ਹੈਂ
ਚੁੱਪ ਕਰ ਜਾ।
ਹਾਂ
ਕਹੇ ਮੜੀ ਜੀ ਗੱਲ।
ਮੇਰੀ ਗੱਲ ਸੁਣ ਲਾ, ਕੋਈ ਵਾਧਾ ਨਾ ਵਧਾਓ, ਕੁੜੀ ਦੀ ਗੱਲ 'ਚ ਦਮ ਹੈ, ਤੈਨੂੰ ਕੋਈ ਰਿਸ਼ਤਾ ਨਹੀਂ ਹੁੰਦਾ।
ਮੈਂ ਮੇਰੇ ਨਹੀਂ ਬਰਦਾਨਾ ਮੇੜਨਾ ਜਾਂ ਚੱਲੀਏ ਯਾਰ। ਨਹੀਂ
ਉਹਦੇ ਪਹਿਲਾਂ ਮੂੰਹ ਦੇਖ ਲੈ, ਪਹਿਲਾਂ ਤੇਰਾ ਪਿਓ ਮਸਾਂ ਵਿਆਹ ਕੇ ਲਿਆਂਦਾ ਸੀ ਪਿੰਡ 'ਚ, ਪੁੱਛ ਲੈ, ਫਿਰ ਤੈਨੂੰ ਮਸਾਂ ਹੋਇਆ, ਮੇਰਾ ਸਾਰਾ ਘਰ ਵਸਾ ਲਿਆ।
ਨਹੀਂ ਦੇਖੋ ਫਿਰ ਮੈਂ ਤਾਂ ਇਹ ਕਹਿਣਾ, ਜਦ ਮੈਂ ਪੰਚਾਇਤ ਕਹਿੰਦੀ ਆ ਭਾਈ ਆਪਾਂ ਉਵੇਂ ਕਰ ਲੈਂਦੇ ਹਾਂ।
ਹਾਂ ਠੀਕ ਹੈ ਫਿਰ।
ਇੱਕ ਦੋ ਬਈ
ਹਾਂ, ਪਰ ਤੇਰੇ ਮੂੰਹ ਨੂੰ ਨਹੀਂ। ਮੇਰੀ ਗੱਲ ਸੁਣ ਲਓ, ਠੀਕ ਹੈ, ਆ ਜੇ ਲੈ ਆਵਾਂਗੇ, ਠੀਕ ਹੈ, ਪਰ ਮੇਰਾ ਛੜਾ ਇਹ ਨਾ ਛੱਡੇ ਬੜੇ ਆ ਕੇ ਬੋਲੋ।
ਨਾ ਆਪੀ ਆਵੇ ਬਈ, ਆਪੀ ਆਵੇ ਫੇਰ ਲੈ।
ਬੜੂ ਗਈ ਭਾਈ, ਹੁਣ ਤਿੱਥ ਤਿਉਹਾਰ ਤੇ ਇਹਨੇ ਤਾਂ ਆਉਣਾ ਹੀ ਆ ਕੁੜੀ ਲਵੇ।
ਗੱਲ ਸੁਣ ਚਾਚੇ
ਚੱਲ ਮੈਂ ਤਾਂ ਦੇਖ ਮੈਂਬਰਾ ਕੱਲ ਨੂੰ ਭਾਈ ਦੇਖ,
ਤੇ ਤਿਉਹਾਰ ਤੇ ਬੰਦਾ ਆ ਜੇ, ਸੰਧਾਰਾ ਲੈ ਕੇ ਤਾਂ ਆ ਜੇ, ਮੇਰਾ ਛੜਾ ਕੁਛ ਨਹੀਂ ਉਰੋਂ ਲੈ ਜਾਂਦਾ ਹੈ।
ਫਿਰ ਕੱਲ ਨੂੰ ਉਹੀ ਗੱਲ ਆ ਜਾਂਦੀ ਹੈ। ਜੇ ਤਾਂ ਮੈਂ ਨਹੀਂ ਆਉਂਦਾ, ਠੀਕ ਹੈ, ਫਿਰ ਤਾਂ ਕਹਿੰਦੇ ਨੇ ਇਹ ਕੁਛ ਦੇਣ ਨਹੀਂ ਆਉਂਦਾ।
ਹੂੰ।
ਜੇ ਆਉਣਾ ਤੁਹਾਡੇ ਸਾਹਮਣੇ, ਮੈਂ ਤਾਂ ਭਾਈ ਨਹੀਂ ਆਉਂਦਾ, ਮੈਂ ਤਾਂ ਕਿਹਾ ਵੀ ਕਰਨਾ।
ਨਹੀਂ ਖੜ ਜਾ, ਆ ਬੈਠੀ ਆ ਕੁੜੀ, ਕੁੜੀ ਐਂ ਦੱਸ ਕਿੱਦਾਂ ਕਿੰਨੀ ਵਾਰੀ ਆਇਆ ਹੈ, ਲਿਆਇਆ ਕੁਛ? ਤੇਰਾ ਬੇੜਾ ਬਹਿ ਜੇ, ਕਦੇ ਕੇਲੇ ਲਿਆਇਆ ਜਵਾਕੜੀ ਬਾਤ ਤੇ?
ਬਈ, ਨਾਲੇ ਉਹ ਗੱਲ ਸੁਣ ਲੈ, ਜੇ ਆਪਾਂ ਲੈਣ ਬਾਕੀ ਪਤਾ ਨਹੀਂ ਹੋ ਜਾਵੇ। ਆਪੀ ਗਈ, ਆਪੀ ਆਊ ਚਾਚੇ।
ਕੋਈ ਨਹੀਂ, ਚੱਲ ਕੋਈ ਗੱਲ ਨਹੀਂ,
ਓਏ ਆਪ ਲਿਆਓ ਜਾ ਕੇ, ਦਾ ਕੁਛ ਕਹਦਾ ਤੁਹਾਡਾ ਯਾਰ।
ਗੱਡੀ ਕਰਾ ਕੇ ਲੈ
ਜਦੋਂ ਆਪ ਲਈ ਜਾਂਦੇ ਕਿਉਂ ਨੀ ਚਾਚੇ?
ਮੈਂਬਰਾ, ਇੱਕ ਮੈਂ ਤੁਹਾਨੂੰ ਹੋਰ ਗੱਲ ਕੰਮ ਦੀ ਦੱਸਦਾ, ਅਗਲੀ ਵਾਰ ਆਹ ਮੁੰਡੇ ਨੂੰ ਮੈਂਬਰ ਬਣਾ, ਇਹ ਬੰਦਾ ਤਾੜ ਕੇ ਗੱਲ ਕਰਦਾ ਜਿਹੜੀ ਕਰਦਾ
ਚੱਲਾਂਗੇ।
ਉਹ ਗੱਲ ਦਾ ਕਰੜੀ ਕਰਦਾ ਹੈ, ਪਰ ਐਂ ਵੀ ਸੁਣਨ ਵਾਲਾ ਵੀ ਹੋਵੇ ਨਾ ਮੂਹਰੋਂ ਕੋਈ।
ਕਰੜਾ ਹੈ। ਹਾਂ,
ਚਲੋ ਮੇਰੀ ਗੱਲ ਸੁਣੋ
ਚਾਰ ਮਾਰੋ ਚਪੇੜੇ ਜੇ ਨਹੀਂ ਸੁਣਦੇ।
ਉਹ ਬਈ ਚਪੇੜੇ ਨਹੀਂ ਮਾਰੇ ਜਾਂਦੇ, ਪਿੰਡ ਦੇ ਬੰਦੇ ਨੇ ਸਾਰੇ।
ਭਾਈ, ਅੱਧ ਚ ਇਹ ਆ ਜਾਣਾ, ਅੱਧ ਤੇ ਅਸੀਂ ਵਗ ਜਾਂਗੇ, ਸੰਗਰੂਰੋਂ ਬਿਠਾ ਲਿਆਵਾਂਗੇ ਸੰਸਾਰ।
ਉਹ ਮੇਰੀ ਗੱਲ ਸੁਣ
ਮੈਂ ਬਾਜੂ ਨਾਲ
ਆ ਗੱਲ ਠੀਕ ਹੈ।
ਪ੍ਰਧਾਨਾ, ਪੈਸੇ ਮੈਥੋਂ ਦੇ ਜੀ ਸਿਰੇ ਹੀ ਵਗ ਜੀ ਯਾਰ ਤੂੰ।
ਮੈਂ ਆਪੀ ਮੈਂ ਮੈਂ ਆਪੀ
ਨਾ ਨਾ
ਹੈਂ,
ਬਿਠਾ ਲਿਆਉਂ
ਨਾ,
ਲੈ
ਚਾਚੇ, ਆਪੀ ਬਿਠਾ ਲਿਆਉਂ।
ਹਾਏ ਭੈਣ ਦਾ ਖਰਮ, ਤੈਂ ਡੋਲਾ ਲੈ ਕੇ ਆਇਆ ਤੂੰ ਇਹਦੇ ਨਾਲ ਯਾਰ।
ਆ ਦੇਖ, ਆਪ ਹੀ ਬਿਠਾ ਲਿਓ
ਬੈਦਾ ਨਚਲਾ ਬੈਦਾ ਨਚਲਾ,
ਬਸ ਲੈਣ ਦੀ ਬਾਈ, ਘਰ ਬਸ ਲੈਣ ਦੇ ਕਿਸੇ ਦਾ।
ਚਾਚੀ ਹੈ।
ਭੈਣ ਦੀ ਖਿਚੜੀ ਮਰਾਵਾ ਹਟਦੀ ਨਹੀਂ ਬੋਲਣੋਂ।
ਹੁਣ।
ਮੇਰੀ ਗੱਲ ਸੁਣ, ਸੰਗਰੂਰ ਤੱਕ ਆ ਜਿਓ, ਸੰਗਰੂਰ ਤੋਂ ਭਾਈ ਅਸੀਂ ਲੈ ਆਵਾਂਗੇ।
ਹਾਂ ਚੱਲ ਦੱਸ ਮੈਂਬਰਾ, ਤੂੰ ਦੱਸ ਮੈਂਬਰਾ
ਚੱਲ ਕੋਈ ਨਾ, ਸੰਗਰੂਰ ਤੱਕ ਆ ਜਾਂਗੇ।
ਤੂੰ ਦੇਖ ਬਈ ਕਿਵੇਂ ਕਰਨਾ ਹੁਣ।
ਕਿਵੇਂ ਕਰਨਾ ਬਾਈ? ਨਾ ਮੈਂ ਵੀ ਤੁਹਾਡੀ ਨਹੀਂ ਹਟਾਉਂਦਾ,
ਨਹੀਂ ਫਿਰ ਆਪਾਂ ਤਾਂ ਮੋੜੀ ਦੇਖ, ਤੁਹਾਡੀ ਮੋੜੀ ਨਹੀਂ। ਮੈਂ ਪੰਚਾਇਤ ਦੀ, ਜਿਵੇਂ ਪਿੰਡ ਦੀ ਦੇਖ, ਪਿੰਡ ਦੀ ਪੰਚਾਇਤ ਮੋਤਬਾਰ ਬੰਦਿਆਂ ਦੀ ਹੁੰਦੀ ਹੈ,
ਹੂੰ।
ਹਟਾਉਂਦਾ ਮੈਂ ਵੀ ਨਹੀਂ
ਚੱਲ ਵੱਡੇ ਭਾਈ,
ਸਿਆਣੇ ਬੰਦਿਆਂ ਦੀ।
ਪੰਚਾਇਤ ਦੀ।
ਚੱਲ
ਸੰਗਰੂਰ ਤੱਕ ਛੱਡ ਦੀ ਯਾਰ, ਕਾਹਨੂੰ
ਬਸ
ਸੰਗਰੂਰ ਤੋਂ ਲੈ
ਗਾਹ ਪਾਇਆ
ਠੀਕ ਹੈ,
ਜੂਗਾ ਫਿਰ, ਹੋਰ ਕੀ ਆ।
ਹੈ?
ਬਸ ਠੀਕ ਹੈ।
ਘਰ ਬਾਰ ਦਾ ਹੋ ਜੂ ਅਗਲੇ ਦਾ ਯਾਰ।
ਅੱਜ ਨਹੀਂ ਬਈ ਆ ਸਕਦੇ,
ਹੈਂ,
ਠੀਕ ਹੈ,
ਕੱਲ ਨੂੰ।
ਕਿਉਂ, ਅੱਜ ਕੀ ਹੁੰਦਾ?
ਕੱਲ ਨੂੰ, ਕੱਲ ਅੱਜ ਅਸੀਂ ਬਈ ਇੱਕ ਤਾਂ ਅਸੀਂ ਕਾਚੇ ਫੂਕਣੇ ਨੇ,
ਮੈਂ
ਠੀਕ ਹੈ,
ਇੱਕ ਅਸੀਂ ਲੂਸਣ ਬੀਜਣਾ। ਦੇਖ ਅੱਜ ਅਸੀਂ ਹੈਗੇ ਆ ਬੀਜੀ, ਠੀਕ ਹੈ, ਕੱਲ
ਚੱਲ ਕੋਈ ਨਾ, ਕੱਲ ਨੂੰ ਵਗ ਜਿਓ, ਕੱਲ ਨੂੰ ਛੱਡ ਦੀ ਤੂੰ।
ਕੱਲ ਨੂੰ ਆ ਜਾਣਾ।
ਨੂੰ 9 ਵਜੇ ਲੈ ਆਓ, 10 ਵਜੇ ਲੈ ਆਓ, ਅਸੀਂ ਮੂਹਰੇ ਆ ਜਾਂਗੇ, ਉੱਥੋਂ ਨਾਲ ਬਿਠਾ ਲਿਆਵਾਂਗੇ।
ਮੇਰੀ ਇੱਕ ਸਾਡੀ ਇੱਕੋ ਹੀ ਸ਼ਰਤ ਹੈ ਜੀ ਬਸ, ਬਾਹਲੀ ਵੱਡੀ ਸ਼ਰਤ ਨਹੀਂ। ਆਹ ਬੰਦਾ ਮੱਥੇ ਨਾ ਲੱਗੇ,
ਕਿਉਂ ਲੈ?
ਚੱਲ
ਹੁਣ ਸੀਰੀ ਪਾਲੀ ਤਾਂ ਹੁਣ ਕੰਮ ਕਰੂਗੀ ਘਰੇ ਮੱਥੇ ਨੂੰ ਮੇਰਾ
ਆਹ ਨਾ ਮੱਥੇ ਲੱਗੇ।
ਹਾਂ,
ਸਾਲੇ, ਤੂੰ ਕੋਈ ਸਾਂਝੀ ਮਾਤਾ ਜੀ ਹੈ।
ਕੋਈ ਬੰਦਾ ਫਿਰ ਕੋਈ ਹੋਰ ਬੰਦਾ ਰੱਖ
ਕੌਣ ਕਰਦਾ ਸਾਰੇ ਕੰਮ ਤਾਂ ਮੈਂ ਕਰਦਾ,
ਹਾਂ
ਲਓ।
ਨਾ ਮੈਂਬਰਾ, ਚੱਲ ਮੇਰੇ ਨਾਲ ਤਾਂ ਇਹਨਾਂ ਦੀ ਭਾਈ ਨਹੀਂ ਬਣ ਹਨਾ, ਮੈਂ ਮੰਨ ਲਈ ਗੱਲ,
ਸਾਰਾ ਕੰਮ ਕਰਦਾ ਮੈਂ।
ਹਾਂ ਹਾਂ,
ਠੀਕ ਹੈ, ਮੇਰੇ ਨਾਲ ਚੱਲ ਨਹੀਂ ਬਣਦੀ। ਤੁਸੀਂ ਆਏ ਹੋ, ਤੁਹਾਡੇ ਵਾਸਤੇ ਕੋਈ ਪਾਣੀ ਕੋਈ ਚਾਹ ਕੋਈ ਲਿਆਂਦਾ ਇਹਨਾਂ ਨੇ?
ਉਹ ਚੱਲ ਕੋਈ ਨਹੀਂ, ਐ ਤਾਂ ਚੱਲ ਹੁਣ
ਹੈਂ?
ਉਹ ਅਸੀਂ ਤਾਂ ਸਾਨੂੰ ਕੋਈ ਚਾਹ
ਯਾਰ ਮਾੜਾ ਮੋਟਾ।
ਨਾ
ਪਾਣੀ ਲੋੜ ਨਹੀਂ
ਬਣਾ ਦੇ ਪੁੱਤ, ਚਾਹ
ਹਾਂ, ਮੈਂ
ਭਾਈ,
ਬਣਾ ਦੇ, ਬਣਾ ਦੇ।
ਬਣਾਉਣੀ ਆ।
ਚਾਹ ਬਣਾਉਣ ਵਾਲੀ ਤਾਂ ਉੱਥੇ ਬੈਠੀ ਆ ਚਾਚੀ।
ਤੁਹਾਨੂੰ ਤਾਂ ਪਤਾ ਹੀ ਹੈ,
ਚੱਲ ਕੋਈ ਨਹੀਂ ਪੁੱਤ, ਤੂੰ ਬਣਾ ਦੇ ਚਾਹ ਛਿਮੂ।
ਮੈਂ ਬਣਾਉਣੀ ਆ।
ਤੁਹਾਡੇ ਦਾ ਪਿੰਡ ਦਾ ਸਿਰੇ ਦਾ ਮਲੰਗ ਬੰਦਾ ਹੈ ਇਹਦਾ, ਸਾਨੂੰ ਇਹਦਾ ਇਹਨੂੰ ਗੁਣ ਮੰਨਣਾ ਚਾਹੀਦਾ ਵੀ ਅਸੀਂ ਇਹਨੂੰ ਕੁੜੀ ਦੇਤੀ,
ਹਾਂ
ਉਹੀ ਤਾਂ ਗੱਲ ਕਰਦੇ ਆ।
ਗੁਣ ਮੰਨਣਾ ਚਾਹੀਦਾ ਇਹਨੂੰ।
ਆਹੋ ਆਹੋ, ਗੁਣ ਤੇਰਾ ਮਲੰਗ ਦਾ ਕਾਹਦਾ ਗੁਣ ਮੰਨਾ ਮੇਰੇ ਛਾਲੇ? ਗੁਣ ਤਾਂ ਤੁਸੀਂ ਮੈਨੂੰ ਛਾਰਾ ਧੋ ਕੇ ਪੀਮੋ, ਵੀ ਮੈਂ ਥੋੜੀ ਕੁੜੀ ਬਸਾ ਲਈ ਉਰੇ।
ਆਹੋ, ਆ ਜਾਓ ਮੈਂਬਰਾ, ਚਲੋ ਚੱਲੀਏ,
ਹਾਂ ਹਾਂ
ਚੱਲ ਬਈ। ਆ ਓਏ, ਐਂ
ਚਲੋ ਚੱਲੀਏ।
ਸਿੰਬੂ ਪੁੱਤ ਬਣਾਈ
ਮਲੰਗਾ
ਕਰਿਓ, ਸਵੇਰੇ ਵਗ ਜਿਓ ਸੰਗਰੂਰ ਤੋਂ ਬਿਠਾ
ਨਾ ਚਾਹ,
ਇੱਕ ਉਹ ਮੇਰੀ ਬੁਢਾਪਾ ਪੈਨਸ਼ਨ ਦੀ ਤਾਂ ਕਰ ਲੋ, ਲਵਾ ਦੋ।
ਲਿਆਓ। ਬੁਢਾਪਾ ਪੈਨਸ਼ਨ ਕਰਾਂਗੇ, ਤੇਰਾ ਫਾਰਮ ਭਰਿਆ ਹੋਇਆ ਉਹ ਕਰ
ਹੋਰ ਹੋਰ
ਉਹ ਸਿੰਮੂ ਪੁੱਤ ਓਏ,
ਦਾਂਗੇ।
ਬਣਾਈ ਨਾ ਚਾਹ ਬਸ।
ਹਰ ਜਾ ਮੈਂ ਭਾਈ ਉਹਨੂੰ ਕੁੜੀ ਦਾ। ਉਰੇ ਆ ਪੁੱਤ ਓਏ, ਧੀਏ
ਹਾਂ ਮਾਮਾ।
ਇੱਧਰ ਆ।
ਚੱਲ ਭਾਈ ਕੁੜੀ।
ਉਰੇ ਆ ਪੁੱਤ, ਲੈ ਮਾੜਾ ਜਿਹਾ ਸਿਰ ਤੇ ਹੱਥ ਧਰਦਾ। ਚੰਗਾ ਮੈਂ ਤੈਨੂੰ ਐ ਕਹਿਣਾ, ਫਿਰ ਤੇਰੀ ਮਾਂ ਨੂੰ ਮੈਂ ਕੱਲ ਨੂੰ ਭੇਜ ਦੇਣਾ।
ਉਹ ਦੇਖ ਦੇਖ ਕੇ ਮੈਂ ਚੱਜ ਕਰਦਾ।
ਤੂੰ ਤਾਂ ਮੈਂ ਤੈਨੂੰ ਪੈਸੇ ਵੀ ਦੇ ਕੇ ਜਾਂਦਾ, ਟੁੱਟੇ ਹੋਏ ਨਹੀਂ ਹੈਗੇ।
ਹਾਂ ਹਾਂ ਮਾਮਾ। ਨਾ ਨਾ, ਕੋਈ ਨਾ ਮਾਮਾ, ਰਹਿਣ ਦੇ।
ਹਾਂ
ਪੈਸੇ ਹੈ ਹੀ ਨਹੀਂ ਟੁੱਟੇ ਹੋਏ ਕੀ ਤੇਰੇ ਲਵੇ ਹੈ ਹੀ ਨਹੀਂ ਮਲੰਗ ਲਵੇ।
ਉਹ ਚੱਲ ਕੋਈ ਨਾ, ਬੋਲਿਆ ਨਾ
ਹਾਂ, 500 ਦਾ ਦੇ ਦੇ,
ਮੈਂਬਰ ਚੱਲ ਫਿਰ ਚੱਲੀਏ,
ਕਰ। ਚੱਲ
500 ਦਾ ਦੇ ਦੇ।
ਚੱਲ ਚੰਗਾ
ਚੱਲ ਚੱਲ।
ਤੂੰ ਜਾਣਾ ਦੇਣਾ ਖਾਲੀ ਕਿਤੇ
ਪ੍ਰਧਾਨਾ,
ਚੰਗਾ
ਮੈਥੋਂ।
ਗੁੱਸਾ ਨਾ ਮਾਰਿਆ ਕਰ। ਚੰਗਾ, ਹਾਂ
ਚੰਗਾ ਮੈਂਬਰੋ,
ਚੰਗਾ ਭਾਈ,
ਚੰਗਾ ਚੰਗਾ ਮਿਲ।
ਚੰਗਾ ਚੰਗਾ।
ਚੰਗਾ ਭਾਈ, ਕੱਲ ਨੂੰ ਵਗ ਜਿਓ ਫਿਰ
ਚਾਹ ਤਾਂ ਪੀ ਜਾਂਦੇ ਮਾਮਾ।
ਬਸ ਪੁੱਤ
ਸੰਗਰੂਰ।
ਹਾਂ
ਬਸ, ਪਲਿਆਤੀ ਤੇਰੇ ਬਾਪ ਨੇ ਜਾਂ ਮਲੰਗ ਨੇ।
ਓਏ ਆਇਆ ਮੈਂਬਰ, ਮਸ਼ੀਨ
ਅੱਖ ਚ ਨਾ ਵਾਰੀ
ਮੈਂ ਤਾਂ
ਖੜੀ ਆ।
ਉਂਗਲ ਇੱਧਰ
ਕਹਿੰਦਾ ਹੇ ਪ੍ਰਮਾਤਮਾ ਸੱਚਾ ਅਰਦਾਸ ਕਰਦਾ, ਮੇਰਾ ਸਾਲਾ ਪਈ ਰਹਿ ਜੇ।
ਲੈ।
ਲੈ
ਡੈਡੀ।
ਮੇਰਾ ਛੜਾ ਜੇ ਅਸੀਂ ਮਰ ਗਏ ਚੁੱਲ੍ਹੇ ਚ ਘਾਹ ਉੱਗ ਜੂ, ਥੋੜੀ ਕੁੜੀ ਨਹੀਂ ਬਚਣੀ ਕਬੀਆ ਉਹ ਢਿੱਡਲਾ। ਮੈਂ ਤਾਂ ਕਹਿਣਾ ਜਾਂਦੀ ਰੰਡਾ ਹੋ ਜਾ ਮੇਰਾ ਛੜਾ ਮਰ ਜੇ।
ਉੱਚੀ ਨਾ ਬੋਲ ਬਾਈ, ਮੇਰਾ ਸਿਰ ਦੁਖਦਾ।
ਹਾਂ ਉਹ ਤੇਰਾ ਭੈਣ ਦੀ ਖਿਚੜੀ ਮਰਾਵੇ, ਤੂੰ ਉਦੋਂ ਤਾਂ ਬੋਲਿਆ ਨਹੀਂ ਤੇਰਾ ਛੱਡ ਕਦਾ ਜਦੋਂ ਉਹ ਬੋਲੀ ਜਾਂਦਾ ਸੀ ਉਰੇ ਪਹਾੜੀ ਕਾਉਂਦਾ ਤੇ ਮੁੰਡਾ ਮਰਾਬਾ।
ਚਾਹ ਕਰਦੇ ਬਾਈ ਘੁੱਟ ਹੁਣ ਕਹਿ ਸਿੰਮੂ ਨੂੰ।
ਛਾਲਾ ਚਾਹ ਦਾ ਤੂੰ ਚੱਲ ਕੇ ਰੱਖੇ ਤੇ ਚੱਲ ਕੱਲ ਨੂੰ ਉਹ ਲੈ ਕੇ ਆਉਣੀਆਂ ਪ੍ਰੀਤੋ।
ਬਾਈ ਗੱਲ ਕਹਿ ਦੀ ਉਹਨੂੰ ਵੀ ਚੁੱਲ੍ਹੇ ਚੱਲੇ ਤੇਰਾ ਰੋਕ ਕੇ ਮੈਨੂੰ
ਵੀ ਨਾ ਟਾਈਮ ਉਧਰ ਕੀ ਮਕਲਾਵਾ ਲੈਣ ਜਾਣਾ, ਤੂੰ ਇੱਥੇ ਬਹਿ ਕੇ ਆਪਣੀਆਂ ਦੋ ਰੋਟੀਆਂ ਖਾ ਲਿਆ ਕਰ। ਜਾ ਭੱਜ ਜਾ ਖੇਤ ਜਾ।
ਸਿਰ ਦੁਖ। ਬਈ ਆਪਾਂ ਤੋਂ ਨੀ ਕੁਛ ਹੁੰਦਾ ਹੈਗਾ ਖੇਤ ਖੂਤ।